ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਹੁਕਮ ਸਤਿ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਦ ਬਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ। ਸਤਿ ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਵਸਤ। ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ। ਸ੍ਰੀ ਅਕਾਲ ਪੁਰਖ ਜੀ ਸਹਾਇ। ਸ਼ਲੋਕ ਦਮਾਲੇ ਦਾ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਐ, ਅੰਤ ਨ ਪਾਰਾਵਾਰ। ਸਜੈ ਜੋ ਦਮਾਲਾ ਛੁਟੈ ਖੂਬ ਫਰਦਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇ ਗੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ। ਲਟ ਪਟ ਫਰਰੇ ਸਜ ਰਹੇ, ਗੁਰ ਸਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ ਸਭ ਕੁਲ ਕੀਆ ਉਧਾਰ। ਸਿਰ ਮਸਤਕ ਰਖਿਆ ਪਾਰਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਰ ਹੈ। ਸਰਬ ਰਖਿਆ ਗੁਰ ਦਇਆਲਹਿ, ਭੈ ਦੂਖ ਵਿਨਾਸ਼ਨ ਹੈ। ਭਗਤ ਬਛਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ। ਬਾਤ ਵੱਜਨ ਟਮਕ ਭੇਰੀਆ, ਮੱਲ ਲੱਥੇ ਲੈਂਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਬਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਇੱਕ ਓੰਕਾਰ ਹੁਕਮ ਸਤਿ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਦ ਬਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ। ਸਤਿ ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਵਸਤ।
ਦੇਗ ਤੇਗ ਫਤਿਹ ਨੁਸਰਤ ਵੇਦ ਰੰਗ, ਜਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ। ਸ੍ਰੀ ਅਕਾਲ ਪੁਰਖ ਜੀ ਸਹਾਇ। ਸ਼ਲੋਕ ਦਮਾਲੇ ਦਾ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਬਿਕਾਰ। ਨਾਨਕ ਸੋ ਅਰਾਧੀਐ, ਅੰਤ ਨਾ ਪਾਰਾਵਾਰ। ਸਜੈ ਜੋ ਦੁਮਾਲਾ, ਛੁਟੈ ਖੂਬ ਫਰਰਾ। ਅਜਬ ਸੋਹੇ ਚੱਕਰ, ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ। ਚਲੇ ਗੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ। ਲਟ ਪਟ ਫਰਰੇ ਸਜ ਰਹੇ, ਗੁਰ ਸਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ ਸਭ ਕੁਲ ਕੀਆ ਉਧਾਰ। ਸਿਰ ਮਸਤਕ ਰਖਿਆ ਪਾਰਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਰ ਹੈ। ਸਰਬ ਰਖਿਆ ਗੁਰ ਦਇਆਲਹਿ, ਭੈ ਦੂਖ ਵਿਨਾਸਨ ਹੈ। ਭਗਤ ਵਛਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ। ਬਾਤ ਵੱਜਨ ਟਮਕ ਭੇਰੀਆ, ਮੱਲ ਲੱਥੇ ਲੈਂਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਖੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਖੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਇੱਕ ਓੰਕਾਰ ਹੁਕਮ ਸਤ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਦ ਬਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਵਸਤ। ਦੇਗ ਤੇਗ ਫਤਿਹ ਨੁਸਰਤ ਵੇਦ ਰੰਗ, ਜਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ। ਸ੍ਰੀ ਅਕਾਲ ਪੁਰਖ ਜੀ ਸਹਾਇ। ਸ਼ਲੋਕ ਦਮਾਲੇ ਦਾ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਬਿਕਾਰ। ਨਾਨਕ ਸੋ ਅਰਾਧੀਐ, ਅੰਤ ਨਾ ਪਾਰਾਵਾਰ। ਸਜੈ ਜੋ ਦੁਮਾਲਾ, ਛੁਟੈ ਖੂਬ ਫਰਰਾ। ਅਜਬ ਸੋਹੇ ਚੱਕਰ, ਖੰਡੇ ਤੋੜੇ ਵਾਲਾ।
ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇ ਵੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ। ਲਟ ਪਟ ਫਰਰੇ ਸਜ ਰਹੇ, ਗੁਰ ਸਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ ਸਭ ਕੁਲ ਕੀਆ ਉਧਾਰ। ਸਿਰ ਮਸਤਕ ਰਖਿਆ ਪਾਰਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਵਰ ਹੈ। ਸਰਬ ਰਖਿਆ ਗੁਰ ਦਇਆਲਹਿ, ਭੈ ਦੂਖ ਵਿਨਾਸਨ ਹੈ। ਭਗਤ ਵਛਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ। ਵਾਤ ਵੱਜਨ ਟਮਕ ਭੇਰੀਆ, ਮੱਲ ਲੱਥੇ ਲੈਂਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀ। ਇੱਕ ਓੰਕਾਰ ਹੁਕਮ ਸਤਿ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਦ ਬਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਵਸਤ। ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ। ਸ੍ਰੀ ਅਕਾਲ ਪੁਰਖ ਜੀ ਸਹਾਇ। ਸ਼ਲੋਕ ਦਮਾਲੇ ਦਾ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਐ, ਅੰਤ ਨਾ ਪਾਰਾਵਾਰ। ਸਜੈ ਜੋ ਦੁਮਾਲਾ ਛੁਟੈ ਖੂਬ ਫਰਰਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇ ਵੋ ਤੋਰ ਜੈਸਾ ਪੰਥ, ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ।
ਲਟ ਪਟ ਫਰਰੇ ਸਜ ਰਹੇ, ਗੁਰ ਸਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ ਸਭ ਕੁਲ ਕੀਆ ਉਧਾਰ। ਸਿਰ ਮਸਤਕ ਰਖਿਆ ਪਾਰਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਰ ਹੈ। ਸਰਬ ਰਖਿਆ ਗੁਰ ਦਇਆਲਹਿ, ਭੈ ਦੂਖ ਵਿਨਾਸਨ ਹੈ। ਭਗਤ ਵਛਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ। ਵਾਤ ਵੱਜਨ ਟਮਕ ਭੇਰੀਆ, ਮੱਲ ਲੱਥੇ ਲੈਂਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਬਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, ਨਾਨਕ ਅਉਸਰ ਲੱਧਾ ਭਾਲ ਜੀਓ। ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਜੈਕਾਰੇ ਗਜਾਵੇ ਕਲਗੀਧਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।